ਨਾਮ ਹੈ ਤੁਹਾਡਾ ਔਰ ਕੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਪ੍ਰਗਟ ਹੈ ਜੀ। ਮੇਰੇ ਵੱਡੇ ਭਾਈ ਸਾਹਿਬ ਨੇ, ਉਹਨਾਂ ਦਾ ਫੋਨ ਆਇਆ ਮੈਨੂੰ ਵੀ ਇੱਦਾਂ ਇੱਦਾਂ ਕਰਕੇ ਕੋਈ ਰੌਲਾ ਪੈ ਗਿਆ ਮੇਰਾ, ਕੋਈ ਮੁੰਡੇ ਮੁੰਡੇ ਬੋਲੇ। ਮੈਂ ਇੱਕ ਮਿੰਟ ਆਈਂ ਘਰੇ। ਮੈਂ ਵੱਡੇ ਭਾਈ ਸਾਹਿਬ ਘਰੇ ਗਿਆ। ਪਿੱਛੋਂ ਮੈਂ ਆਪਣੇ ਬ੍ਰਦਰ ਨੂੰ ਦੂਜੇ ਨੂੰ ਫੋਨ ਕਰਤਾ ਵੀ ਮੈਂ ਕਿਹਾ ਤੂੰ ਵੀ ਆ ਜਾ। ਨਾਲ ਮੇਰੇ ਦੋਵੇਂ ਜੀਜਾ ਜੀ ਸੀ। ਅਸੀਂ ਜਦੋਂ ਘਰੇ ਪਹੁੰਚੇ ਆ, ਉੱਥੇ ਜਾ ਕੇ ਤੇ ਇੱਕ ਗੱਡੀ ਦੇ ਚਾਰ ਬੰਦੇ ਉਤਰੇ ਨੇ। ਉਹ ਸਾਨੂੰ ਲੱਗਾ ਵੀ ਸਾਡੇ ਵੱਲੋਂ ਆਏ ਨੇ ਜਾਂ ਪਤਾ ਨਹੀਂ ਕਿਵੇਂ ਖੜੇ ਆ। ਅਸੀਂ ਤਾਂ ਸਾਨੂੰ ਪੁੱਛਦੇ ਵਿੱਚ ਕੌਣ ਹੈ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਅਸੀਂ ਕੌਣ, ਸਾਨੂੰ ਨਹੀਂ ਪਤਾ ਸੀ ਕੀ ਗੱਲ ਸੀ। ਤੋ ਇਸ ਤਰ੍ਹਾਂ ਗੱਲ ਚੱਲਦੀ ਪਈ ਸੀ ਤੇ ਉਹ ਨਾ ਮੇਰੇ ਮਦਰ ਖੜੇ ਸੀ ਕੋਲ ਮੇਰੇ। ਮੇਰੇ ਮਦਰ ਨੇ ਪੁੱਛਿਆ ਵੀ ਬੇਟੇ ਤੁਸੀਂ ਕੌਣ? ਕਹਿੰਦੇ ਵੀ ਮੈਂ ਫੋਨ ਤੇ, ਕਹਿੰਦਾ ਮੇਰੀ ਬਹਿਸ ਹੋਈ ਫੋਨ ਤੇ। ਤੇ ਮੇਰੇ ਮਦਰ ਕਹਿੰਦੀ ਬਹਿਸ ਹੋਏਗੀ ਤੇ ਤੂੰ ਅੱਗੋਂ ਗਲ ਪੈਣ ਦੀ ਗੱਲਾਂ ਕਰੇਗਾ? ਤੇ ਕਹਿੰਦਾ ਗਲ ਪੈ ਜਾਵਾਂਗੇ। ਤੋਂ ਵੱਡੇ ਮੇਰੇ ਭਾਈ ਸਾਹਿਬ ਜਿਹੜੇ ਮੇਰੇ ਤੋਂ ਜਿਹਨਾਂ ਦੇ ਆ ਗੋਲੀ ਲੱਗੀ, ਇਹਨਾਂ ਨੇ ਕਿਹਾ ਵੀ ਯਾਰ ਗਲ ਪੈ ਕੇ ਵਿਖਾ ਦਿਓ, ਗਲ ਪੈ ਗਿਆ। ਉਹਨੇ ਗਲ ਪੈਣ ਦੀ ਹਿੰਮਤ ਵੀ ਨਹੀਂ ਕੀਤੀ, ਹਾਲੇ ਕੋਈ ਰੌਲਾ ਪਿਆ ਉਹਨੇ ਪਹਿਲਾਂ ਹੀ ਸ਼ੂਟ ਕਰਤਾ ਜੀ, ਗੋਲੀ ਚਲਾਤੀ ਉਹਨਾਂ ਨੇ। ਹਾਂਜੀ, ਗੋਲੀ ਚਲਾਈ। ਗੋਲੀ ਮੇਰੇ ਬ੍ਰਦਰ ਦੇ ਲੱਗੀ ਜੀ ਬਾਂਹ ਤੇ, ਅਮਨ ਕੁਮਾਰ ਜੀ।
ਇਹ ਭਾਜੀ ਕਿੰਨੇ ਬੰਦੇ ਸੀਗੇ ਉਹ?
ਚਾਰ ਬੰਦੇ ਸੀ, ਇੱਕ ਸ਼ਾਮਾ ਜੀ, ਸ਼ਾਮਾ, ਇੱਕ ਪੌਂਪੀ, ਇੱਕ ਉੱਪਲ ਜੀ ਤੇ ਇੱਕ ਪ੍ਰਿੰਸ ਸੀ। ਇਹ ਚਾਰ ਬੰਦੇ ਸੀ, ਦੋ ਕੋਲ ਪਿਸਟਲ ਸੀ, ਇੱਕ ਕੋਲ 12 ਬੋਰ ਸੀ ਜੀ। ਹਾਂਜੀ, ਕੰਮ ਕੀਤੀ ਜੀ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਭਾਜੀ, ਕੀ ਘਟਨਾ ਹੋ ਗਈ ਹੈ ਵੀ ਤੁਹਾਡੇ ਕੀ ਕੀ ਇਸ ਤਰ੍ਹਾਂ ਹੋਇਆ ਵੀ ਅੱਜ ਇਲਾਜ ਕਰਾਉਣ ਸਿਵਲ ਹਸਪਤਾਲ ਆਏ?
ਸਰ, ਮੇਰੇ ਨਾਲ ਵੱਡਾ ਬ੍ਰਦਰ ਹੈ, ਉਹ ਗਣੇਸ਼ ਕਲੋਨੀ ਵਿੱਚ ਕੋਠੀ ਪਾ ਰਿਹਾ। ਉੱਥੇ ਉਹਨੇ ਉਹਨੂੰ ਕੁੱਤਾ ਕੋਈ ਉਹਨਾਂ ਰੱਖਿਆ ਸੀ ਨਾਲ ਦੇ ਗੁਆਂਢੀਆਂ ਨੇ, ਜਿਹਦਾ ਨਾਮ ਕੀ ਪ੍ਰਿੰਸ ਮਹਿੰਦਰੂ ਹੈ। ਉਹਨਾਂ ਨੂੰ ਕਿਹਾ ਉਹਨਾਂ ਨੇ ਵੀ ਕੁੱਤੇ ਨੂੰ ਮਾੜਾ ਜਿਹਾ ਸਾਈਡ ਤੇ ਕਰ ਲਓ, ਬੱਚੇ ਚੱਕ ਨਾ ਮਾਰ ਲਿਓ। ਉਹ ਕਹਿੰਦਾ ਜੀ ਐਵੇਂ ਹੀ ਚੱਲੇਗਾ ਤਾਂ ਜਦੋਂ ਵੱਢੇਗਾ ਵੇਖੀ ਜਾਏਗੀ। ਉਹਨਾਂ ਦੀ ਥੋੜੀ ਆਪਸ ਚ ਬਹਿਸ ਹੋਈ ਤੇ ਮੈਨੂੰ ਉਹਨਾਂ ਵੱਡੇ ਭਰਾ ਨੇ ਕਿਹਾ ਵੀ ਇੱਕ ਮਿੰਟ ਆਇਆ ਯਾਰ, ਮੇਰੇ ਨਾਲ ਵੈਸੇ ਹੀ ਜਾਂਦੇ ਆ, ਤੇ ਮੈਂ ਚਲਾ ਗਿਆ। ਹਲੇ ਅਸੀਂ ਗੱਲ ਹੀ ਕਰਦੇ ਪਏ ਸੀਗੇ ਕਿ ਉਹਨਾਂ ਨੇ ਮੇਰੇ ਫਾਇਰ ਕਰ ਦਿੱਤਾ ਜੀ।
ਉਹਨਾਂ ਨੇ ਮਾਰਿਆ ਫਾਇਰ?
ਹਾਂਜੀ, ਪ੍ਰਿੰਸ ਮਹਿੰਦਰੂ ਹੈ। ਜਦੋਂ ਮੈਂ ਮੁੜ ਕੇ ਵੇਖਿਆ, ਉਹਨਾਂ ਦੇ ਹੱਥ ਮੈਂ ਪਿਸਟਲ ਵੇਖੀ ਹੈ ਜੀ। ਉਹਦੇ ਨਾਲ ਦੋ ਮੁੰਡੇ ਹੋਰ ਸੀਗੇ ਜੀ, ਉਹਨਾਂ ਦਾ ਨਾਮ ਮੈਨੂੰ ਪਤਾ ਨਹੀਂ ਹੈ ਪ੍ਰੋਪਰ ਨਾਮ।
ਇਹਨਾਂ ਦੇ ਬ੍ਰਦਰ, ਇਹਨਾਂ ਦਾ ਨਾਮ?
ਉਹ ਉਹਨਾਂ ਨੂੰ ਪਤਾ ਨਾਮ।
ਇਹ ਅੱਜ ਉੱਥੇ ਜਿਹੜੀ ਕਲੋਨੀ ਦੇ ਵਿੱਚ ਇਹ ਵੀ ਉੱਥੇ ਮੌਕੇ ਤੇ ਖੜੀ ਸੀ, ਉਹ ਨਾਲ ਹੀ ਇਹਨਾਂ ਦਾ ਗਵਾਂਢੀ ਕੁੱਤਾ ਲੈ ਕੇ ਆਇਆ। ਕੁੱਤੇ ਪਿੱਛੇ ਨਾਲ ਝਗੜਾ ਹੋ ਗਿਆ, ਜਿੱਥੇ ਇਹ ਕਹਿੰਦੇ ਆ ਵੀ ਸਾਡੇ ਉੱਥੇ ਉਹਨੇ ਗੋਲੀ ਮਤਲਬ ਚਲਾਈ ਹੈ, ਜੋ ਇਹਦੇ ਜਿਹੜਾ ਮਜ਼ਰੂਬ ਹੈ ਇਹਦੇ ਸੱਜੇ ਡੌਲੇ 'ਚ ਲੱਗੀ ਹੈ। ਡਾਕਟਰ ਸਾਹਿਬ ਮਲਮ ਪੱਟੀ ਕਰ ਰਹੇ ਆ, ਉਸ ਤੋਂ ਬਾਅਦ ਉਹਦਾ ਬਿਆਨ ਲਿਖ ਕੇ ਜਿਹੜੀ ਹੈ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਭਾਜੀ, ਗੋਲੀ ਲੱਤ ਵਿੱਚ ਹੈ ਕਿ ਨਿਕਲ ਗਈ ਹੈ?
ਇਹਦੇ ਬਾਰੇ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਆ ਜੀ। ਇੱਕ ਹੀ ਜ਼ਖਮੀ ਹੈ ਜੀ।